ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿੰਨਾ ਭੈਣ ਭਰਾਵਾਂ ਦਾ ਖੂਨ ਸਾਫ਼ ਨਹੀਂ ਹੈਗਾ। ਖੂਨ ਸਾਫ਼ ਕਰਨ ਦਾ ਤਰੀਕਾ, ਆਯੁਰਵੈਦਿਕ ਰਾਮਬਾਣ ਨੁਕਤਾ ਲੈ ਕੇ ਆਈ ਹਾਂ, ਜਿਹਦੇ ਨਾਲ ਆਪਾਂ ਘਰ ਵਿੱਚ ਹੀ ਖੂਨ ਸਾਫ਼ ਕਰ ਸਕਦੇ ਹਾਂ। ਇਹਦੇ ਵਿੱਚ ਸਾਨੂੰ ਕੋਈ ਵੀ ਮੈਡੀਸਨ ਦੀ ਲੋੜ ਨਹੀਂ ਪੈਣੀ, ਸਿਰਫ ਆਪਾਂ ਦੇਸੀ ਚੀਜ਼ਾਂ ਨਾਲ ਹੀ ਖੂਨ ਨੂੰ ਸਾਫ਼ ਕਰਾਂਗੇ। ਇਹਦੇ ਵਿੱਚ ਇੱਕ ਤਾਂ ਨਿੰਮ, ਨਿੰਮ ਦੇ ਚਾਰ ਪੰਜ ਪੱਤੇ ਚੱਬਣੇ ਨੇ ਸਵੇਰੇ ਉੱਠ ਕੇ, ਖਾਲੀ ਪੇਟ ਚੱਬਣੇ ਨੇ, ਉੱਤੋਂ ਦੀ ਪਾਣੀ ਪੀ ਲੈਣਾ। ਦੂਜਾ ਨੁਕਤਾ ਹੈਗਾ ਗਲੋਈ ਦਾ ਕਾੜਾ। ਸਵੇਰੇ ਉੱਠ ਕੇ ਨਿੰਮ ਦੇ ਪੱਤੇ ਜੇ ਅਗਰ ਚੱਬਦੇ ਹਾਂ ਤਾਂ ਉਹਦੇ ਨਾਲ ਆਪਾਂ ਗਲੋਈ ਦਾ ਕਾੜਾ ਵੀ ਪੀ ਸਕਦੇ ਹਾਂ ਖਾਲੀ ਪੇਟ। ਇਹਦੇ ਨਾਲ ਵੀ ਤੁਹਾਡਾ ਖੂਨ ਬਿਲਕੁਲ ਸਾਫ਼ ਹੋ ਜਾਊਗਾ, ਦਿਨਾਂ 'ਚ ਹੀ ਸਾਫ਼ ਹੁੰਦਾ ਜਾਊਗਾ। ਇਹਦੇ ਵਾਸਤੇ ਇੱਕ ਹੋਰ ਚੀਜ਼ ਹੈਗੀ ਆ ਹਲਦੀ ਵਾਲਾ ਦੁੱਧ। ਹਲਦੀ ਵਾਲੇ ਦੁੱਧ ਦਾ ਸੇਵਨ ਕਰਨ ਦੇ ਨਾਲ ਵੀ ਜਿਹੜਾ ਖੂਨ ਆ ਉਹ ਬਿਲਕੁਲ ਸਾਫ਼ ਹੋ ਜਾਊਗਾ। ਇੱਕ ਐਲੋਵੇਰਾ ਦੀ ਵਰਤੋਂ ਵੀ ਕਰ ਸਕਦੇ ਹਾਂ। ਐਲੋਵੇਰਾ ਦਾ ਜੈਲ ਆਪਾਂ ਖਾ ਵੀ ਸਕਦੇ ਹਾਂ ਤੇ ਜੂਸ ਵੀ ਬਣਾ ਸਕਦੇ ਹਾਂ। ਇਹ ਵੀ ਖਾਲੀ ਪੇਟ ਹੀ ਲੈਣਾ ਐਲੋਵੇਰਾ ਜੈਲ ਵੀ। ਇਹਦਾ ਜੂਸ ਵੀ ਜੇ ਅਗਰ ਜੂਸ ਬਣਾ ਸਕਦੇ ਹੋ ਤਾਂ ਵਧੀਆ ਗੱਲ ਆ, ਉਹ ਵੀ ਖਾਲੀ ਪੇਟ ਹੀ ਪੀਣਾ। ਤੇ ਇੱਕ ਹੈਗੀ ਆ ਗੁੜ ਹਲਦੀ ਚਾਹ। ਗੁੜ ਹਲਦੀ ਚਾਹ ਦੀ ਵਰਤੋਂ ਸਵੇਰੇ ਸ਼ਾਮ ਕਰਨ ਨਾਲ ਖੂਨ ਬਿਲਕੁਲ ਸਾਫ਼ ਹੋ ਜਾਊਗਾ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।